ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ।
ਡੈਡੀ ਮੋਟਰ।
ਅੱਜ ਤਿੰਨ ਗਾਵਾਂ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਪੈਂਦੀ ਹੈ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਮਾਲ ਜੀ?
ਉਦੋਂ ਬਾਅਦ ਆ ਕੇ ਵੀ ਮਾਲ ਪੂਰਾ ਹੀ ਨਹੀਂ ਆਉਂਦਾ ਪਿਆ ਹੈਗਾ।
ਠੀਕ ਹੈ ਜੀ।
ਮਾਲ ਨਾਲ ਦੀ ਨਾਲ ਵਿਕੀ ਤੁਰਿਆ ਆਉਂਦਾ। ਉਦੋਂ ਬਾਅਦ ਆ ਕੇ ਤਿੰਨ ਵਹਿੜਾਂ ਹੋਰ ਸੇਲ ਹੋ ਗਈਆਂ।
ਠੀਕ ਹੈ ਜੀ, ਉਹ ਵੀਡੀਓ ਤੇ ਹੀ ਸੇਲ ਹੋਈਆਂ ਕਿ ਵੈਸੇ?
ਉਹ ਵੀਡੀਓ ਤੇ ਹੀ ਸੇਲ ਬਾਈ।
ਠੀਕ ਹੈ ਜੀ। ਤੇ ਬਾਈ ਜਰਸੀ ਤੋਂ ਹੀ ਸ਼ੁਰੂ ਕਰ ਲੈਂਦੇ, ਕੀ ਡਿਟੇਲ ਆ?
ਇਹ ਦੂਜਾ ਸੂਆ ਸੂਈ ਆ ਬਾਈ।
ਠੀਕ ਹੈ ਜੀ।
ਮਹੀਨੇ ਦੇ ਅੰਦਰ ਆਪਾਂ ਨੂੰ ਉਹਨੇ ਦੱਸਿਆ, ਆਪਾਂ ਮਹੀਨੇ ਸਵਾ ਮਹੀਨੇ ਦੀ ਮੰਨ ਲਾ ਵੀ ਸੂਈ ਮੰਨੀ ਆ ਇਹ।
ਮੰਨ ਕੇ ਲਈ ਹੈ ਜੀ।
ਹਾਂਜੀ, ਵੱਛੀ ਇਹਦੀ ਸੀਗੀ ਉੱਥੇ ਬੰਦਿਆਂ ਕੋਲੇ ਵੱਛੀ, ਉਹਨੇ ਆਹ ਜੋੜਾ ਇੱਕੋ ਘਰੋਂ ਹੀ ਲਿਆ ਆਪਾਂ।
ਠੀਕ ਹੈ ਜੀ।
ਇਹਨਾਂ ਦੋਵਾਂ ਮਗਰ ਵੱਛੀਆਂ ਵੱਛੀਆਂ ਅਗਲਿਆਂ ਨੇ ਲਾਈਆਂ ਆਪਦੀਆਂ, ਚੰਗੇ ਸੀਮਨ ਦੀਆਂ ਸੀਗੀਆਂ, ਵੱਛੀਆਂ ਰੱਖ ਲਈਆਂ।
ਵੱਛੀਆਂ ਰੱਖ ਲਈ। ਠੀਕ ਹੈ ਜੀ।
13 ਕਿਲੋ ਦੁੱਧ ਬਾਈ ਇਸ ਟਾਈਮ ਕੰਡੇ ਤੇ ਤੋਲਣ ਵਾਲਾ।
ਠੀਕ ਹੈ ਜੀ।
ਇਹ ਨਹੀਂਗਾ ਵੀ ਜੇ 13 ਕਿਹਾ ਤੇ 12 ਜਾਂ 12.5 ਨਿਕਲੂਗਾ, 13 ਤਾਂ 13 ਹੀ ਨਿਕਲੂਗਾ।
ਠੀਕ ਹੈ ਜੀ।
ਹਾਂਜੀ।
ਤੇ ਥਣਾਂ ਦੀ ਓਕੇ ਆ ਬਾਈ?
ਜਮਾ ਓਕੇ ਬਾਈ।
ਜੀ, ਤੋਰ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, 12:18 ਮਿੰਟ ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹੋਰ ਵੀ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਬਰੀਡ ਤੋਂ ਵੀ ਕਰਮ ਵਾਲੀ ਚੰਗੀ ਆ। 13 ਕਿਲੋ ਭਾਂਡੇ 'ਚ ਪਾਉਣ ਵਾਲਾ ਦੁੱਧ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀਂ ਚਵਾਈ ਵਾਲੇ ਸੋਹਣਾ ਗੁਲਾਬੀ ਥਣ, ਬਾਕੀ ਫਿਟਿੰਗ ਵਾਲਾ ਹਵਾਨਾ। ਤਸੱਲੀ ਬਾਈ ਕਹਿੰਦਾ ਮੇਰੇ ਘਰੇ ਕਰ ਸਕਦੇ ਆ ਜੀ ਤੁਸੀਂ। ਨੇੜੇ ਤੋਂ ਤੁਹਾਨੂੰ ਥਣ ਦਿਖਾ ਦਿੰਦੇ, ਥਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਸੀਲ ਸਾਊ ਪੂਰੀ ਆ ਬਾਈ?
ਜਮਾ ਬਾਈ, ਜਿਵੇਂ ਮਰਜੀ ਯਾਰ ਥੱਲੇ ਬਾਲਟੀ ਰੱਖ ਕੇ ਜਿਵੇਂ ਮਰਜੀ ਬੈਠੇ ਚੋਈ ਜਾਓ, ਭਾਵੇਂ 2 ਘੰਟੇ ਥੱਲੇ ਚੌਂਕੜਾ ਮਾਰ ਕੇ ਬੈਠੇ ਰਹੋ, ਹਿੱਲਦੀ ਨਹੀਂ ਇਹ, ਏਡੇ ਕਰਮ ਵਾਲੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਗਾਰੰਟੀ ਹੈ ਜੀ ਇਹਦਾ ਮੁੱਲ ਬਾਈ?
ਫੁੱਲ ਗਾਰੰਟੀ ਹੈ ਹਿੱਲਣ ਦੀ ਤਾਂ। ਇਹਦਾ ਮੁੱਲ ਬਾਈ 37,000 ਰੁਪਈਆ।
ਹੋ ਜੂ ਮਾਣ ਤਾਨ ਜੀ?
ਬਾ ਮਾਣ ਤਾਨ ਹੋ ਜੂ।
ਠੀਕ ਹੈ ਜੀ। ਮੁੱਲ ਇਹਦਾ ਬਾਈ 37,000 ਰੁਪਈਆ ਕਰਦੇ, ਬਾਕੀ ਬਾਈ ਕਹਿੰਦੇ ਮਾਣ ਤਾਨ ਕਰ ਦਾਂਗੇ ਜੀ। 2 ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਤਕਰੀਬਨ ਬਾਈ 13, 12 ਤੋਂ ਬਾਹਰ ਹੀ ਆ, 13 ਕਿਲੋ ਇਹਦੇ ਥੱਲੇ ਮੰਨ ਸਕਦੇ ਆ। 12 ਤੋਂ ਉੱਤੇ ਉੱਤੇ ਤਲਾਉਂਦੀ ਆ ਇਹ ਵੀ।
ਕਿੰਨਵੇਂ ਸੂਏ ਸੂਈ ਹੈ ਜੀ?
ਇਹ ਵੀ ਦੂਜਾ ਸੂਆ ਸੂਈ ਵੀ ਆ।
ਇਹਨੂੰ ਵੀ ਓਨਾ ਕੁ ਟਾਈਮ ਹੋ ਗਿਆ?
ਹਾਂ, ਇੱਕੋ ਘਰੇ ਜੋੜਾ ਲਿਆ ਆਪਾਂ ਇਹ।
ਠੀਕ ਹੈ ਜੀ। ਇਹ ਵੀ ਤੋਰ ਕੇ ਦਿਖਾ ਦਿਓ। ਥਣਾਂ ਦੀ ਓਕੇ ਆ ਜੀ?
ਜਮਾ ਓਕੇ ਬਾਈ।
ਦੂਜੇ ਸੂਏ ਸੂਈ ਆ ਐਚ ਐਫ ਜੀ, ਕੱਦ ਕਾਠ ਦੇ ਪੱਖ ਤੋਂ ਚੰਗੀ ਆ। ਬਾਈ ਕਹਿੰਦਾ 12 ਤੋਂ ਪਲੱਸ ਆ ਜੀ, 12 ਕਿਲੋ ਮੰਨ ਕੇ ਆ ਜਾਓ, ਦੁੱਧ ਤਾਂ 13 ਕਿਲੋ ਵੀ ਦਿੰਦੀ ਆ, ਪਰ 12 ਕਿਲੋ ਥਣਾਂ ਦੇ ਸਾਈਜ਼ ਓਕੇ ਆ, ਬੇਫਿਕਰ ਹੋ ਜਾਓ ਜੀ। ਜਮਾ ਨੇੜੇ ਤੋਂ ਤੁਹਾਨੂੰ ਥਣ ਚੈੱਕ ਕਰਾ ਦਿੰਦੇ ਹਾਂ, ਹੱਥੀਂ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਨਹੀਂ। ਬਾਕੀ ਲਗਭਗ 6 ਘੰਟੇ ਹਜੇ ਚਵਾਈ ਚ ਬਾਕੀ ਆ। ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ 12 ਕਿਲੋ ਆ, ਤਸੱਲੀ ਤੁਸੀਂ ਕਰਨੀ ਆ ਆਪਦੀ ਚਵਾਈ ਕਰਕੇ। ਥਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ, ਬੇਫਿਕਰ ਹੋ ਜਾਓ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਥਣਾਂ ਦੇ ਸਾਈਜ਼ ਦਿਖਾ ਦਿੰਨੇ ਆ, ਸੋਹਣੇ ਆ। ਚਾਰੇ ਥਣ ਗੈਪ ਤੇ ਲੱਗੇ ਆ, ਕੋਈ ਵਾਧੂ ਸ਼ਾਖ ਨਹੀਂ। ਮਗਰ ਇਹਦੇ ਵੀ ਬਾਈ ਦੱਸਦਾ ਵੱਛੀ ਸੀਗੀ, ਉਹ ਮਾਲਕਾਂ ਨੇ ਰੱਖ ਲਈ ਆ। ਇਹਦਾ ਮੁੱਲ ਬਾਈ?
ਇਹਦਾ ਵੀ 37,000 ਜੀ।
ਠੀਕ ਹੈ, ਜੇ ਜੋੜਾ ਲੈ ਲੂ ਜੀ?
ਕਰ ਦਾਂਗੇ ਮਾਣ ਤਾਣ ਬਾਈ।
ਜੇ ਕੋਈ ਜੋੜਾ ਲੈ ਲੂ ਤਾਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਇਹਦਾ ਮੁੱਲ ਵੀ 37,000 ਤੇ ਜਰਸੀ ਦਾ ਵੀ 37,000। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਸੂਈ ਹੋਈ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਤੋਕੜ ਆ ਜੀ।
ਠੀਕ ਹੈ ਜੀ।
ਇਹ ਆਪਾਂ ਨੂੰ ਤਾਂ ਅਗਲਿਆਂ ਨੇ ਦੱਸਿਆ ਸੀਮਨ ਲੱਗਿਆ, ਪਤਾ ਨਹੀਂ ਲੱਗਿਆ ਜਾਂ ਨਹੀਂ ਲੱਗਿਆ, ਉਹ ਰੱਬ ਜਾਣਦਾ। ਕਿ ਹਫ਼ਤੇ 10 ਦਿਨ ਦਾ ਇਦਾਂ ਦਾ ਦੱਸਿਆ, ਆਪਾਂ ਆਪਦੇ ਘਰੇ ਤਾਂ ਭਰਾਇਆ ਨੀਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਂਭ ਸੰਭਾਲ ਇਹਦੀ ਤੁਸੀਂ ਵੇਖ ਹੀ ਸਕਦੇ ਹੋ।
ਥੋੜੀ ਘੱਟ ਸੇਵਾ।
ਨੌ ਵੇਖੋ ਵੀ ਕਿੱਡੇ ਕਿੱਡੇ ਵਧੇ ਆ, ਉਹੋ ਜਿਹਾ ਪਸ਼ੂ ਨੇ ਦੁੱਧ ਦੇਣਾ।
ਸਹੀ ਗੱਲ, ਸਹੀ ਗੱਲ ਹੈ।
ਤੇ ਇਸ ਟਾਈਮ ਬਾਈ ਇਹਦੇ ਥੱਲੇ ਤਕਰੀਬਨ 7.5 8 ਕਿਲੋ ਦੁੱਧ ਆ ਤੋਲਵਾਂ।
ਠੀਕ ਹੈ ਜੀ।
ਤੇ ਕਰਮਾਂ ਵਾਲੀ ਦੁੱਧ ਤਾਂ ਵਧੂਗੀ ਜਦੋਂ ਸੰਭਾਲ ਚੰਗੀ ਹੋਊਗੀ ਇਹਦੀ।
ਸਾਂਭ ਸੰਭਾਲ ਦੇ ਸਿਰ ਤੇ। ਦੂਜਾ ਸੂਆ ਸੂਈ ਵੀ ਹੈ ਜੀ?
ਦੂਜਾ ਸੂਆ ਸੂਈ ਵੀ ਆ ਜੀ।
ਖਾਲੀ ਮੰਨ ਕੇ ਦੇਣੀ ਹੈ ਜੀ?
ਹਾਂਜੀ, ਖਾਲੀ ਮੰਨ ਕੇ ਆਪਾਂ ਕਿਹੜਾ ਚੈੱਕ ਕਰਾ ਕੇ ਲਿਆਂਦੀ ਆ ਬਾਈ, ਨਾ ਆਪਣੇ ਹੱਥੀਂ ਟੀਕਾ ਲੱਗਾ ਹਨਾ।
ਖਾਲੀ ਮੰਨ ਕੇ ਦੇਣੀ ਹੈ ਜੀ? ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਬਾਈ ਦੱਸਦਾ ਆਈ ਆ, ਨੌ ਨੂੰ ਵੀ ਬਣਾਉਣ ਵਾਲੇ ਆ ਕਰਮ ਵਾਲੀ ਦੇ। ਜਿਹੜਾ ਅੱਜ ਦਾ ਦੁੱਧ ਆ ਉਹ 7.5 ਤੋਂ 8 ਕਿਲੋ ਨੈਟ ਤਿਆਰ ਆ। ਮਾਲਕਾਂ ਨੇ ਦੱਸਿਆ ਕਿ 10-15 ਦਿਨ ਹੋ ਗਏ ਆਈ ਹੋਈ ਨੂੰ, ਪਰ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ, ਉਹ ਅਗਲੇ ਦੀ ਕਿਸਮਤ ਆ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ। ਸੀਲ ਸਾਊ ਬਾਈ ਇਹ ਵੀ ਪੂਰੀ ਹੈ ਜੀ?
ਪੂਰੀ ਪੂਰੀ ਬਾਈ, ਪੈਰ ਹੀ ਨਹੀਂ ਪੜਦੇ।
ਥਣਾਂ ਦੀ ਵੀ ਓਕੇ ਆ ਜੀ?
ਹਾਂਜੀ, ਜਮਾ ਓਕੇ, ਕੋਈ ਪੂਰ
ਥਣਾਂ ਦੀ ਵੀ ਓਕੇ ਆ ਜੀ? ਥਣਾਂ ਦੀ ਇਹ ਵੀ ਓਕੇ ਆ। ਤਸੱਲੀ ਆ ਕੇ ਕਰ ਲਿਓ ਆਪਦੀ ਦੋ ਟਾਈਮ ਚੁਆਈ ਕਰਕੇ। ਘੱਟ ਸੇਵਾ ਵਾਲੇ ਘਰੋਂ ਆਉਣ ਕਰਕੇ ਜੇ ਸੇਵਾ ਵੱਧ ਜੇ ਤਾਂ ਬਈ ਦੁੱਧ ਕਰ ਜੂ 10 ਦੇ ਆਸ-ਪਾਸੇ।
ਬਾਈ। ਕੱਦ ਕਾਠ ਵਾਲੀ ਵਹਿੜ ਆ, ਕੱਦ ਬਹੁਤ ਆ।
ਸਹੀ,
ਮੰਨ ਲਾ ਇਹੀ ਕਰਮ ਵਾਲੀ ਰਹਿ ਗਈ ਤਾਂ ਨਿਰੇ ਰੁਪਈਆਂ ਦੀ ਵਹਿੜ ਆ।
ਸਹੀ ਗੱਲ ਹੈ ਜੀ। ਇਹਦਾ ਮੁੱਲ ਬਈ?
ਬਾਕੀ ਅਗਲੇ ਦੇ ਕਰਮ ਆ ਯਾਰ ਹਨਾ।
ਸਹੀ ਗੱਲ। ਇਹਦਾ ਮੁੱਲ ਬਾਈ?
ਇਹਦਾ ਲੈਣ ਦੇਣ ਜਿਹਾ ਹੀ ਕਰ ਦਿਆਂਗੇ ਬਾਈ 19,000 ਰੁਪਈਆ।
ਠੀਕ ਆ ਜੀ। ਇਹਦਾ ਲੈਣ ਦੇਣ ਪ੍ਰਾਈਸ 19,000 ਰੁਪਿਆ, 37,000 ਰੁਪਿਆ ਇਹਨਾਂ ਦਾ। ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।